ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ ਦਾ ਸੰਪੂਰਨ ਵੇਰਵਾ। ਸੰਖੇਪ ਜਾਣਕਾਰੀ। ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ ਉਹਨਾਂ ਦੀ ਸੱਚ, ਇਕਤਾ ਅਤੇ ਇੱਕ ਰੱਬ, ਇੱਕ ਓੰਕਾਰ ਪ੍ਰਤੀ ਸਮਰਪਣ ਦੇ ਸੁਨੇਹੇ ਨੂੰ ਫੈਲਾਉਣ ਦੀ ਸ਼ੁਰੂਆਤ ਸੀ। ਇਹ ਯਾਤਰਾ ਚੌਦਾਂ ਸੌ ਨੜਿੰਨਵੇਂ ਵਿੱਚ ਤੀਹ ਸਾਲ ਦੀ ਉਮਰ ਵਿੱਚ ਗਿਆਨ ਪ੍ਰਾਪਤੀ ਤੋਂ ਬਾਅਦ ਸ਼ੁਰੂ ਹੋਈ। ਇਸ ਦੌਰਾਨ ਉਹ ਆਪਣੇ ਸਾਥੀ ਭਾਈ ਮਰਦਾਨਾ ਜੀ, ਇੱਕ ਮੁਸਲਿਮ ਸੰਗੀਤਕਾਰ ਜੋ ਰਬਾਬ ਵਜਾਉਂਦੇ ਸੀ, ਨਾਲ ਸਫ਼ਰ ਕਰਦੇ ਸਨ। ਮਿਆਦ ਅਤੇ ਸਮਾਂ। ਪਹਿਲੀ ਉਦਾਸੀ ਲਗਭਗ ਸੱਤ ਤੋਂ ਅੱਠ ਸਾਲ, ਪੰਦਰਾਂ ਸੌ ਤੋਂ ਇੱਕ ਹਜ਼ਾਰ ਪੰਜ ਸੌ ਸੱਤ ਈਸਵੀ ਤੱਕ ਚੱਲੀ। ਸਹੀ ਸਮਾਂ ਅਤੇ ਤਾਰੀਖਾਂ ਬਾਰੇ ਜਾਣਕਾਰੀ ਸੀਮਤ ਹੈ ਕਿਉਂਕਿ ਜਨਮ ਸਾਖੀਆਂ, ਜੀਵਨੀਆਂ, ਮੌਖਿਕ ਪਰੰਪਰਾਵਾਂ ਤੇ ਆਧਾਰਿਤ ਹਨ। ਉਦੇਸ਼। ਇਸ ਯਾਤਰਾ ਦਾ ਮਕਸਦ ਸੀ ਵੱਖ ਵੱਖ ਧਰਮਾਂ, ਹਿੰਦੂ, ਮੁਸਲਿਮ, ਜੈਨ ਅਤੇ ਹੋਰ, ਦੇ ਲੋਕਾਂ ਨਾਲ ਮਿਲਣਾ, ਸਮਾਜਿਕ ਅਨਿਆਂ ਨੂੰ ਚੁਣੌਤੀ ਦੇਣਾ ਅਤੇ ਨਾਮ ਭਾਵ ਰੱਬ ਦਾ ਸਿਮਰਨ, ਦਾਨ ਭਾਵ ਦਾਨ ਕਰਨਾ ਅਤੇ ਸੇਵਾ ਭਾਵ ਨਿਸਵਾਰਥ ਸੇਵਾ ਦਾ ਮਾਰਗ ਸਿਖਾਉਣਾ ਸੀ। ਭੂਗੋਲਿਕ ਦਾਇਰਾ। ਇਹ ਉਦਾਸੀ ਮੁੱਖ ਤੌਰ ਤੇ ਪੰਜਾਬ, ਉੱਤਰੀ ਭਾਰਤ ਅਤੇ ਪੂਰਬੀ ਖੇਤਰ, ਉੱਤਰ ਪ੍ਰਦੇਸ਼, ਬਿਹਾਰ, ਬੰਗਾਲ ਅਤੇ ਸੰਭਵ ਤੌਰ ਤੇ ਅਸਮ ਤੱਕ ਫੈਲੀ ਸੀ। ਮੁੱਖ ਸਥਾਨ ਸਨ ਸੈਯਦਪੁਰ, ਇਮੀਨਾਬਾਦ, ਤਲਵੰਡੀ, ਹਰਿਦੁਆਰ, ਗੋਰਖਮਤਾ, ਬਨਾਰਸ, ਗਿਆ, ਪਟਨਾ, ਢਾਕਾ, ਕਟਕ ਅਤੇ ਜਗਨਨਾਥਪੁਰੀ। ਪਹਿਲੀ ਉਦਾਸੀ ਦੀਆਂ ਮੁੱਖ ਘਟਨਾਵਾਂ ਅਤੇ ਸਥਾਨ। ਇੱਕ। ਸੁਲਤਾਨਪੁਰ ਲੋਧੀ ਤੋਂ ਰਵਾਨਗੀ, ਇੱਕ ਹਜ਼ਾਰ ਪੰਜ ਸੌ ਈਸਵੀ। ਬੇਈਂ ਨਦੀ ਵਿੱਚ ਗਿਆਨ ਪ੍ਰਾਪਤੀ ਤੋਂ ਬਾਅਦ ਗੁਰੂ ਨਾਨਕ ਨੇ ਰੱਬ ਦਾ ਸੁਨੇਹਾ ਫੈਲਾਉਣ ਦਾ ਫੈਸਲਾ ਕੀਤਾ। ਉਹਨਾਂ ਨੇ ਆਪਣੀ ਪਤਨੀ ਮਾਤਾ ਸੁਲੱਖਣੀ ਅਤੇ ਪੁੱਤਰਾਂ ਸ੍ਰੀ ਚੰਦ ਅਤੇ ਲਖਮੀ ਦਾਸ ਨੂੰ ਸਹੁਰੇ ਪਰਿਵਾਰ ਦੀ ਦੇਖ ਰੇਖ ਵਿੱਚ ਛੱਡਿਆ। ਭਾਈ ਮਰਦਾਨਾ ਨਾਲ ਉਹ ਇੱਕ ਤਪਸਵੀ ਦੇ ਰੂਪ ਵਿੱਚ ਰਵਾਨਾ ਹੋਏ, ਹਿੰਦੂ ਅਤੇ ਮੁਸਲਿਮ ਪਹਿਰਾਵੇ, ਲੰਬੀ ਚੋਲਾ, ਟੋਪੀ, ਸ਼ਾਲ ਪਾਏ, ਜੋ ਸਭ ਧਰਮਾਂ ਦੀ ਇਕਤਾ ਦਾ ਪ੍ਰਤੀਕ ਸੀ। ਅਣਜਾਣ ਤੱਥ। ਕੁਝ ਪਰੰਪਰਾਵਾਂ ਅਨੁਸਾਰ ਗੁਰੂ ਜੀ ਨੇ ਇੱਕ ਛੋਟੀ ਪੋਥੀ, ਕਿਤਾਬ ਨਾਲ ਰੱਖੀ, ਜਿਸ ਵਿੱਚ ਉਹਨਾਂ ਨੇ ਸ਼ਬਦ ਲਿਖੇ, ਜੋ ਬਾਅਦ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਹਿੱਸਾ ਬਣੇ। ਦੋ। ਸੈਯਦਪੁਰ, ਇਮੀਨਾਬਾਦ, ਪੰਜਾਬ। ਗੁਰੂ ਨਾਨਕ ਨੇ ਸੈਯਦਪੁਰ ਵਿੱਚ ਭਾਈ ਲਾਲੋ, ਇੱਕ ਗਰੀਬ ਤਰਖਾਣ, ਦੇ ਘਰ ਠਹਿਰੇ, ਜੋ ਸੱਚਾਈ ਅਤੇ ਇਮਾਨਦਾਰੀ ਦਾ ਪ੍ਰਤੀਕ ਸੀ। ਉਹਨਾਂ ਨੇ ਇੱਕ ਅਮੀਰ ਜ਼ਮੀਂਦਾਰ, ਮਲਿਕ ਭਾਗੋ, ਦੀ ਦੋਗਲੀ ਨੀਤੀ ਨੂੰ ਬੇਨਕਾਬ ਕੀਤਾ, ਜੋ ਗਰੀਬਾਂ ਤੇ ਜ਼ੁਲਮ ਕਰਦਾ ਸੀ ਪਰ ਭਾਰੀ ਦਾਵਤਾਂ ਦਿੰਦਾ ਸੀ। ਮਲਿਕ ਭਾਗੋ ਦੀ ਦਾਵਤ ਨੂੰ ਠੁਕਰਾਉਂਦਿਆਂ ਗੁਰੂ ਜੀ ਨੇ ਉਸ ਦੀ ਰੋਟੀ ਨਿਚੋੜੀ, ਜਿਸ ਵਿੱਚੋਂ ਲਹੂ, ਜ਼ੁਲਮ ਦਾ ਪ੍ਰਤੀਕ, ਨਿਕਲਿਆ, ਜਦਕਿ ਲਾਲੋ ਦੀ ਰੋਟੀ ਵਿੱਚੋਂ ਦੁੱਧ, ਸੱਚਾਈ, ਨਿਕਲਿਆ। ਸਿੱਖਿਆ। ਇਸ ਘਟਨਾ ਨੇ ਕਿਰਤ ਕਰਨੀ ਭਾਵ ਇਮਾਨਦਾਰ ਕਮਾਈ ਅਤੇ ਵੰਡ ਛਕਣਾ ਭਾਵ ਸਾਂਝਾ ਪਾਉਣਾ ਤੇ ਜ਼ੋਰ ਦਿੱਤਾ। ਅਣਜਾਣ ਤੱਥ। ਭਾਈ ਲਾਲੋ ਅਤੇ ਮਲਿਕ ਭਾਗੋ ਦੀ ਕਹਾਣੀ ਸਿੱਖੀ ਵਿੱਚ ਜਾਤ, ਪਾਤ ਅਤੇ ਆਰਥਿਕ ਅਸਮਾਨਤਾ ਵਿਰੁੱਧ ਮੁੱਢਲੀ ਮਿਸਾਲ ਬਣੀ।
ਭਾਈ ਲਾਲੋ ਬਾਅਦ ਵਿੱਚ ਗੁਰੂ ਜੀ ਦਾ ਸ਼ਰਧਾਲੂ ਸਿੱਖ ਬਣਿਆ। ਤਿੰਨ। ਤਲਵੰਡੀ, ਨਨਕਾਣਾ ਸਾਹਿਬ। ਗੁਰੂ ਨਾਨਕ ਆਪਣੇ ਜਨਮ ਸਥਾਨ ਵਾਪਸ ਆਏ ਤਾਂ ਜੋ ਆਪਣੇ ਮਾਤਾ, ਪਿਤਾ, ਮਹਿਤਾ ਕਾਲੂ ਅਤੇ ਮਾਤਾ ਤ੍ਰਿਪਤਾ ਨੂੰ ਆਪਣੇ ਰੱਬੀ ਮਿਸ਼ਨ ਬਾਰੇ ਭਰੋਸਾ ਦਿਵਾਉਣ। ਮਹਿਤਾ ਕਾਲੂ, ਜੋ ਅਜੇ ਵੀ ਦੁਨਿਆਵੀ ਕਰੀਅਰ ਦੀ ਆਸ ਰੱਖਦੇ ਸਨ, ਸ਼ੁਰੂ ਵਿੱਚ ਸ਼ੱਕੀ ਸਨ, ਪਰ ਬਾਅਦ ਵਿੱਚ ਉਹਨਾਂ ਨੇ ਪੁੱਤਰ ਦੇ ਮਾਰਗ ਨੂੰ ਸਵੀਕਾਰ ਕੀਤਾ। ਅਣਜਾਣ ਤੱਥ: ਸਥਾਨਕ ਪਰੰਪਰਾ ਅਨੁਸਾਰ ਗੁਰੂ ਜੀ ਨੇ ਤਲਵੰਡੀ ਨੇੜੇ ਇੱਕ ਰੁੱਖ ਲਾਇਆ, ਜੋ ਅੱਜ ਵੀ ਉਹਨਾਂ ਦੀ ਯਾਦ ਵਜੋਂ ਮੌਜੂਦ ਹੈ। ਚਾਰ। ਤੁਲੰਬਾ, ਪੰਜਾਬ। ਤੁਲੰਬਾ ਵਿੱਚ ਗੁਰੂ ਨਾਨਕ ਦੀ ਮੁਲਾਕਾਤ ਸੱਜਣ, ਇੱਕ ਡਾਕੂ, ਨਾਲ ਹੋਈ, ਜੋ ਪਵਿੱਤਰ ਸਾਧੂ ਬਣ ਕੇ ਮੁਸਾਫਰਾਂ ਨੂੰ ਲੁੱਟਦਾ ਅਤੇ ਮਾਰਦਾ ਸੀ। ਗੁਰੂ ਜੀ ਨੇ ਇੱਕ ਸ਼ਬਦ ਗਾਇਆ, ਜਿਸ ਨੇ ਸੱਜਣ ਦੀ ਅੰਤਰ ਆਤਮਾ ਨੂੰ ਜਗਾਇਆ। ਉਹ ਪਛਤਾਇਆ ਅਤੇ ਗੁਰੂ ਦਾ ਸ਼ਰਧਾਲੂ ਬਣ ਗਿਆ। ਸਿੱਖਿਆ: ਇਸ ਘਟਨਾ ਨੇ ਸੱਚਾਈ ਅਤੇ ਮਾਫੀ ਦੀ ਸ਼ਕਤੀ ਨੂੰ ਦਰਸਾਇਆ। ਅਣਜਾਣ ਤੱਥ: ਸੱਜਣ ਨੂੰ ਗਾਇਆ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਸੁਰੱਖਿਅਤ ਹੈ, ਜੋ ਰੱਬੀ ਨਿਆਂ ਨੂੰ ਦਰਸਾਉਂਦਾ ਹੈ। ਪੰਜ। ਪਾਣੀਪਤ ਅਤੇ ਦਿੱਲੀ। ਪਾਣੀਪਤ, ਇੱਕ ਇਸਲਾਮੀ ਵਿੱਦਿਆ ਦੇ ਕੇਂਦਰ, ਵਿੱਚ ਗੁਰੂ ਨਾਨਕ ਨੇ ਸੂਫੀ ਸੰਤਾਂ ਅਤੇ ਮੁਸਲਿਮ ਵਿਦਵਾਨਾਂ ਨਾਲ ਵਿਚਾਰ ਚਰਚਾ ਕੀਤੀ, ਰੱਬ ਦੀ ਏਕਤਾ ਤੇ ਜ਼ੋਰ ਦਿੱਤਾ। ਦਿੱਲੀ ਵਿੱਚ ਉਹਨਾਂ ਨੇ ਸਥਾਨਕ ਸ਼ਾਸਕਾਂ ਅਤੇ ਵਿਦਵਾਨਾਂ ਨਾਲ ਮੁਲਾਕਾਤ ਕੀਤੀ, ਇਸਲਾਮੀ ਕਾਨੂੰਨ ਅਤੇ ਹਿੰਦੂ ਰੀਤੀਆਂ ਦੀ ਸਖਤ ਵਿਆਖਿਆ ਨੂੰ ਚੁਣੌਤੀ ਦਿੱਤੀ। ਅਣਜਾਣ ਤੱਥ: ਕੁਝ ਕਹਾਣੀਆਂ ਅਨੁਸਾਰ ਗੁਰੂ ਜੀ ਨੇ ਸੂਫੀ ਸੰਤ ਬਖਤਿਆਰ ਕਾਕੀ ਦੀ ਸਮਾਧੀ ਤੇ ਧਿਆਨ ਕੀਤਾ ਅਤੇ ਸ਼ਬਦ ਰਚੇ, ਹਾਲਾਂਕਿ ਇਹ ਪੂਰੀ ਤਰ੍ਹਾਂ ਪੁਸ਼ਟੀ ਨਹੀਂ ਹੈ। ਛੇ। ਹਰਿਦੁਆਰ, ਉੱਤਰ ਪ੍ਰਦੇਸ਼। ਹਰਿਦੁਆਰ, ਇੱਕ ਮੁੱਖ ਹਿੰਦੂ ਤੀਰਥ ਸਥਾਨ, ਵਿੱਚ ਗੁਰੂ ਨਾਨਕ ਨੇ ਬ੍ਰਾਹਮਣਾਂ ਨੂੰ ਪੂਰਵਜਾਂ ਲਈ ਸੂਰਜ ਵੱਲ ਪਾਣੀ ਛੱਟਦੇ ਵੇਖਿਆ। ਉਹਨਾਂ ਨੇ ਉਲਟ ਦਿਸ਼ਾ ਵਿੱਚ ਪਾਣੀ ਛੱਟਿਆ, ਕਿਹਾ ਕਿ ਉਹ ਪੰਜਾਬ ਦੇ ਖੇਤ ਸਿੰਜ ਰਹੇ ਹਨ। ਜਦੋਂ ਪੁੱਛਿਆ, ਉਹਨਾਂ ਨੇ ਕਿਹਾ, ਜੇ ਪਾਣੀ ਪੂਰਵਜਾਂ ਤੱਕ ਪਹੁੰਚ ਸਕਦਾ ਹੈ, ਤਾਂ ਖੇਤਾਂ ਤੱਕ ਕਿਉਂ ਨਹੀਂ? ਸਿੱਖਿਆ: ਇਸ ਨੇ ਅੰਧ ਵਿਸ਼ਵਾਸ ਨੂੰ ਰੱਦ ਕੀਤਾ ਅਤੇ ਅੰਦਰੂਨੀ ਭਗਤੀ ਤੇ ਜ਼ੋਰ ਦਿੱਤਾ। ਅਣਜਾਣ ਤੱਥ: ਬ੍ਰਾਹਮਣ, ਜੋ ਸ਼ੁਰੂ ਵਿੱਚ ਨਾਰਾਜ਼ ਸਨ, ਨੇ ਗੁਰੂ ਜੀ ਨਾਲ ਗੱਲਬਾਤ ਕੀਤੀ ਅਤੇ ਕੁਝ ਉਹਨਾਂ ਦੇ ਸ਼ਰਧਾਲੂ ਬਣੇ। ਸੱਤ। ਗੋਰਖਮਤਾ, ਉੱਤਰ ਪ੍ਰਦੇਸ਼। ਗੋਰਖਮਤਾ, ਨਾਥ ਯੋਗੀਆਂ ਦਾ ਕੇਂਦਰ, ਵਿੱਚ ਗੁਰੂ ਨਾਨਕ ਨੇ ਉਹਨਾਂ ਦੇ ਨੇਤਾ ਨਾਲ ਵਿਚਾਰ ਚਰਚਾ ਕੀਤੀ, ਜੋ ਸੰਸਾਰ ਤੋਂ ਵੱਖਰੇ ਜੀਵਨ ਅਤੇ ਸਰੀਰਕ ਅਭਿਆਸਾਂ, ਯੋਗ, ਸਾਹ ਨਿਯੰਤਰਣ ਤੇ ਜ਼ੋਰ ਦਿੰਦੇ ਸਨ। ਗੁਰੂ ਜੀ ਨੇ ਸਿਖਾਇਆ ਕਿ ਅਸਲ ਰੂਹਾਨੀਅਤ ਸੰਸਾਰ ਵਿੱਚ ਰਹਿ ਕੇ ਵੀ ਮੋਹ ਤੋਂ ਮੁਕਤ ਰਹਿਣ ਵਿੱਚ ਹੈ। ਅਣਜਾਣ ਤੱਥ: ਇਹ ਸਥਾਨ ਨਾਨਕਮਤਾ ਵਜੋਂ ਜਾਣਿਆ ਗਿਆ ਅਤੇ ਉੱਥੇ ਇੱਕ ਗੁਰਦੁਆਰਾ ਹੈ। ਸਥਾਨਕ ਲੋਕ ਕਹਿੰਦੇ ਹਨ ਕਿ ਗੁਰੂ ਜੀ ਨੇ ਇੱਕ ਲੱਕੜੀ ਦਾ ਸੋਟਾ ਛੱਡਿਆ ਸੀ।
ਅੱਠ। ਬਨਾਰਸ, ਵਾਰਾਣਸੀ, ਬਨਾਰਸ, ਹਿੰਦੂ ਵਿੱਦਿਆ ਦਾ ਕੇਂਦਰ, ਵਿੱਚ ਗੁਰੂ ਨਾਨਕ ਨੇ ਪੰਡਤਾਂ ਅਤੇ ਵਿਦਵਾਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਰੀਤੀਆਂ ਅਤੇ ਜਾਤ ਪਾਤ ਦੀ ਸਖਤੀ ਨੂੰ ਚੁਣੌਤੀ ਦਿੱਤੀ। ਉਹਨਾਂ ਨੇ ਸ਼ਬਦ ਰਚੇ, ਜੋ ਸੰਭਵ ਤੌਰ ਤੇ ਆਸਾ ਦੀ ਵਾਰ ਦਾ ਹਿੱਸਾ ਹਨ। ਅਣਜਾਣ ਤੱਥ, ਗੁਰੂ ਜੀ ਨੇ ਛਿੰਬਾ, ਇੱਕ ਜੁਲਾਹੇ, ਦੇ ਘਰ ਠਹਿਰੇ, ਜੋ ਉਹਨਾਂ ਦੀ ਨਿਮਰਤਾ ਦੀ ਮਿਸਾਲ ਸੀ। ਨੌ। ਗਿਆ, ਬਿਹਾਰ, ਗਿਆ, ਜਿੱਥੇ ਪਿੰਡ ਦਾਨ ਪੂਰਵਜਾਂ ਲਈ ਰਸਮ ਕੀਤਾ ਜਾਂਦਾ ਸੀ, ਵਿੱਚ ਗੁਰੂ ਨਾਨਕ ਨੇ ਪੁਜਾਰੀਆਂ ਨੂੰ ਚੁਣੌਤੀ ਦਿੱਤੀ ਜੋ ਰਸਮਾਂ ਤੋਂ ਮੁਨਾਫਾ ਕਮਾਉਂਦੇ ਸਨ। ਅਣਜਾਣ ਤੱਥ, ਉਹਨਾਂ ਦਾ ਗਾਇਆ ਸ਼ਬਦ ਪੁਜਾਰੀਆਂ ਨੂੰ ਪ੍ਰਭਾਵਿਤ ਕਰ ਗਿਆ ਅਤੇ ਕੁਝ ਨੇ ਆਪਣੀਆਂ ਰਸਮਾਂ ਛੱਡ ਦਿੱਤੀਆਂ। ਦਸ। ਪਟਨਾ, ਬਿਹਾਰ, ਪਟਨਾ ਵਿੱਚ ਗੁਰੂ ਜੀ ਨੇ ਸਾਲਿਸ ਰਾਏ, ਇੱਕ ਜੈਨ ਵਪਾਰੀ, ਅਤੇ ਭਾਈ ਝੰਡਾ, ਇੱਕ ਤਰਖਾਣ, ਨਾਲ ਸਮਾਂ ਬਿਤਾਇਆ। ਦੋਵੇਂ ਉਹਨਾਂ ਦੇ ਸ਼ਰਧਾਲੂ ਬਣੇ। ਅਣਜਾਣ ਤੱਥ, ਪਟਨਾ ਵਿੱਚ ਗੁਰੂ ਜੀ ਦੀ ਯਾਤਰਾ ਨੇ ਸਿੱਖ ਸੰਗਤ ਦੀ ਨੀਂਹ ਰੱਖੀ ਅਤੇ ਗੁਰਦੁਆਰਾ ਗਾਈ ਘਾਟ ਉਹਨਾਂ ਦੀ ਯਾਦ ਵਿੱਚ ਹੈ। ਗਿਆਰਾਂ। ਬੰਗਾਲ ਅਤੇ ਅਸਮ, ਗੁਰੂ ਨਾਨਕ ਨੇ ਪੂਰਬੀ ਭਾਰਤ, ਜਿਵੇਂ ਢਾਕਾ, ਕਟਕ ਅਤੇ ਸੰਭਵ ਤੌਰ ਤੇ ਅਸਮ ਦੀ ਯਾਤਰਾ ਕੀਤੀ। ਕਟਕ ਵਿੱਚ ਉਹਨਾਂ ਨੇ ਮੁਸਲਿਮ ਫਕੀਰ ਸ਼ਾਹ ਸ਼ਰਫ ਨਾਲ ਅਸਲ ਇਬਾਦਤ ਬਾਰੇ ਗੱਲਬਾਤ ਕੀਤੀ। ਅਣਜਾਣ ਤੱਥ, ਕੁਝ ਪਰੰਪਰਾਵਾਂ ਅਨੁਸਾਰ ਗੁਰੂ ਜੀ ਕਾਮਰੂਪ, ਅਸਮ ਵਿੱਚ ਗਏ, ਜਿੱਥੇ ਨੂਰਾ ਨਾਮਕ ਜਾਦੂਗਰ ਨੇ ਉਹਨਾਂ ਤੇ ਜਾਦੂ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਸ਼ਬਦ ਨੇ ਉਸ ਨੂੰ ਸ਼ਰਧਾਲੂ ਬਣਾ ਦਿੱਤਾ। ਬਾਰਾਂ। ਜਗਨਨਾਥਪੁਰੀ, ਓਡੀਸ਼ਾ, ਜਗਨਨਾਥਪੁਰੀ, ਇੱਕ ਮੁੱਖ ਹਿੰਦੂ ਤੀਰਥ, ਵਿੱਚ ਗੁਰੂ ਨਾਨਕ ਨੇ ਆਰਤੀ ਦੀ ਰਸਮ ਵੇਖੀ, ਜਿੱਥੇ ਪੁਜਾਰੀ ਦੀਵੇ ਜਗਾਉਂਦੇ ਸਨ। ਉਹਨਾਂ ਨੇ ਆਰਤੀ ਧਨਾਸਰੀ ਮਲਾਇਕ ਰਚੀ, ਜਿਸ ਵਿੱਚ ਬ੍ਰਹਿਮੰਡ, ਤਾਰੇ, ਚੰਦ, ਹਵਾ, ਰੱਬ ਦੀ ਸੁਭਾਵਕ ਆਰਤੀ ਕਰਦੇ ਹਨ। ਸਿੱਖਿਆ, ਇਹ ਸ਼ਬਦ ਸਿੱਖ ਅਰਦਾਸ ਦਾ ਹਿੱਸਾ ਹੈ ਅਤੇ ਸਰਬ ਵਿਆਪਕ ਇਬਾਦਤ ਨੂੰ ਦਰਸਾਉਂਦਾ ਹੈ। ਅਣਜਾਣ ਤੱਥ, ਪੁਜਾਰੀ ਗੁਰੂ ਜੀ ਦੇ ਸ਼ਬਦ ਤੋਂ ਪ੍ਰਭਾਵਿਤ ਹੋਏ ਅਤੇ ਉਹਨਾਂ ਨੂੰ ਰਸਮ ਵਿੱਚ ਸ਼ਾਮਲ ਹੋਣ ਲਈ ਕਿਹਾ, ਪਰ ਗੁਰੂ ਜੀ ਨੇ ਨਿਮਰਤਾ ਨਾਲ ਇਨਕਾਰ ਕੀਤਾ। ਤੇਰਾਂ। ਪੰਜਾਬ ਵਾਪਸੀ, ਲਗਭਗ ਪੰਦਰਾਂ ਸੌ ਸੱਤ ਵਿੱਚ ਗੁਰੂ ਨਾਨਕ ਪੰਜਾਬ ਵਾਪਸ ਆਏ, ਤਲਵੰਡੀ ਅਤੇ ਸੁਲਤਾਨਪੁਰ ਲੋਧੀ ਵਿੱਚ ਠਹਿਰੇ। ਉਹਨਾਂ ਨੇ ਪਰਿਵਾਰ ਨਾਲ ਮੁੜ ਮੁਲਾਕਾਤ ਕੀਤੀ ਅਤੇ ਸੰਗਤ, ਸਮੂਹ ਦੀ ਸਥਾਪਨਾ ਸ਼ੁਰੂ ਕੀਤੀ। ਅਣਜਾਣ ਤੱਥ, ਵਾਪਸੀ ਤੇ ਉਹਨਾਂ ਨੇ ਆਪਣੀ ਭੈਣ ਬੇਬੇ ਨਾਨਕੀ ਨਾਲ ਮੁਲਾਕਾਤ ਕੀਤੀ, ਜਿਸ ਨੇ ਸੁਲਤਾਨਪੁਰ ਵਿੱਚ ਪਹਿਲੀ ਸਿੱਖ ਸੰਗਤ ਸਥਾਪਤ ਕਰਨ ਵਿੱਚ ਮਦਦ ਕੀਤੀ। ਪਹਿਲੀ ਉਦਾਸੀ ਦੀਆਂ ਮੁੱਖ ਸਿੱਖਿਆਵਾਂ: ਇੱਕ ਓੰਕਾਰ, ਰੱਬ ਇੱਕ ਹੈ, ਨਿਰੰਕਾਰ ਅਤੇ ਸਭ ਲਈ ਸਮਾਨ। ਰੀਤੀਆਂ ਦਾ ਇਨਕਾਰ, ਮੂਰਤੀ ਪੂਜਾ, ਪਿੰਡ ਦਾਨ ਅਤੇ ਜਾਤ ਪਾਤ ਵਾਲੀਆਂ ਰਸਮਾਂ ਨੂੰ ਰੱਦ ਕੀਤਾ। ਬਰਾਬਰੀ, ਭਾਈ ਲਾਲੋ ਅਤੇ ਛਿੰਬਾ ਵਰਗੇ ਨਿਮਾਣਿਆਂ ਨਾਲ ਰਹਿ ਕੇ ਸਮਾਜਿਕ ਸਮਾਨਤਾ ਦਰਸਾਈ।
ਇਮਾਨਦਾਰ ਜੀਵਨ, ਕਿਰਤ ਕਰਨੀ ਦੀ ਮਹੱਤਤਾ ਭਾਈ ਲਾਲੋ ਦੀ ਕਹਾਣੀ ਵਿੱਚ ਦਿਖਾਈ। ਸਰਬ ਵਿਆਪਕ ਭਾਈਚਾਰਾ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ ਦਾ ਸੁਨੇਹਾ। ਅਣਜਾਣ ਤੱਥ ਅਤੇ ਸੂਝ। ਇੱਕ। ਸੰਗੀਤ ਦੀ ਵਰਤੋਂ। ਗੁਰੂ ਨਾਨਕ ਨੇ ਸੰਗੀਤ ਨੂੰ ਸੁਨੇਹਾ ਪਹੁੰਚਾਉਣ ਦਾ ਸਾਧਨ ਬਣਾਇਆ। ਭਾਈ ਮਰਦਾਨਾ ਜੀ ਦਾ ਰਬਾਬ ਸ਼ਬਦਾਂ ਨੂੰ ਸਰਬ ਪਹੁੰਚਯੋਗ ਬਣਾਉਂਦਾ ਸੀ। ਕੁਝ ਵਿਦਵਾਨ ਕਹਿੰਦੇ ਹਨ ਕਿ ਗੁਰੂ ਜੀ ਨੇ ਖਾਸ ਰਾਗ ਵਿਕਸਤ ਕੀਤੇ। ਦੋ। ਔਰਤਾਂ ਨਾਲ ਸੰਪਰਕ। ਕਾਮਰੂਪ ਵਿੱਚ ਨੂਰਾਂ ਦੀ ਕਹਾਣੀ ਦਰਸਾਉਂਦੀ ਹੈ ਕਿ ਗੁਰੂ ਜੀ ਨੇ ਔਰਤਾਂ ਨੂੰ ਸਤਿਕਾਰ ਦਿੱਤਾ ਅਤੇ ਉਹਨਾਂ ਨੂੰ ਰੂਹਾਨੀ ਮੁਕਤੀ ਦਾ ਮਾਰਗ ਵਿਖਾਇਆ। ਤਿੰਨ। ਕੁਦਰਤੀ ਜਾਗਰੂਕਤਾ। ਜਗਨਨਾਥਪੁਰੀ ਦੀ ਆਰਤੀ ਵਿੱਚ ਗੁਰੂ ਜੀ ਨੇ ਕੁਦਰਤ ਨੂੰ ਰੱਬ ਦੀ ਰਚਨਾ ਦੱਸਿਆ, ਜੋ ਮੁੱਢਲੀ ਵਾਤਾਵਰਣ ਸੁਰੱਖਿਆ ਦੀ ਸੋਚ ਸੀ। ਚਾਰ। ਸਥਾਨਕ ਪਰੰਪਰਾਵਾਂ ਤੇ ਪ੍ਰਭਾਵ। ਨਾਨਕਮਤਾ ਅਤੇ ਪਟਨਾ ਵਰਗੇ ਸਥਾਨਾਂ ਵਿੱਚ ਗੁਰੂ ਜੀ ਦੀ ਯਾਤਰਾ ਨੇ ਸਿੱਖੀ ਦੇ ਕੇਂਦਰ ਸਥਾਪਿਤ ਕੀਤੇ। ਪੰਜ। ਸਰੀਰਕ ਚੁਣੌਤੀਆਂ। ਪਹਿਲੀ ਉਦਾਸੀ ਵਿੱਚ ਜੰਗਲਾਂ, ਨਦੀਆਂ ਅਤੇ ਪਹਾੜਾਂ ਵਿੱਚ ਪੈਦਲ ਸਫ਼ਰ ਸੀ। ਗੁਰੂ ਜੀ ਅਤੇ ਮਰਦਾਨਾ ਨੇ ਡਾਕੂਆਂ ਅਤੇ ਜੰਗਲੀ ਜਾਨਵਰਾਂ ਦਾ ਸਾਹਮਣਾ ਕੀਤਾ। ਛੇ। ਜੈਨਾਂ ਨਾਲ ਗੱਲਬਾਤ। ਪਟਨਾ ਵਿੱਚ ਗੁਰੂ ਜੀ ਨੇ ਜੈਨਾਂ ਨੂੰ ਅਤੇ ਤਿਆਗ ਦੀ ਬਜਾਏ ਦਇਆ ਅਤੇ ਸੰਤੁਲਨ ਦਾ ਮਾਰਗ ਸਿਖਾਇਆ। ਸੱਤ। ਸੰਕੇਤਕ ਕਾਰਵਾਈਆਂ। ਹਰਿਦੁਆਰ ਵਿੱਚ ਪਾਣੀ ਛੱਟਣਾ ਸਿਰਫ ਆਲੋਚਨਾ ਨਹੀਂ ਸੀ, ਸਗੋਂ ਵਿਚਾਰ ਚਰਚਾ ਸ਼ੁਰੂ ਕਰਨ ਦਾ ਤਰੀਕਾ ਸੀ। ਚੁਣੌਤੀਆਂ ਅਤੇ ਸੰਦਰਭ। ਸਮਾਜਿਕ ਸੰਦਰਭ। ਪੰਦਰ੍ਹਵੀਂ ਮਨਫੀ ਸੋਲ੍ਹਵੀਂ ਸਦੀ ਦਾ ਭਾਰਤ ਧਾਰਮਿਕ ਵੰਡ, ਜਾਤ, ਪਾਤ ਅਤੇ ਮੁਗਲ ਸ਼ਾਸਨ ਦੇ ਅਧੀਨ ਸੀ। ਗੁਰੂ ਜੀ ਦਾ ਸਮਾਨਤਾ ਅਤੇ ਇੱਕ ਰੱਬ ਦਾ ਸੁਨੇਹਾ ਹਿੰਦੂ ਅਤੇ ਮੁਸਲਿਮ ਸਖਤੀ ਨੂੰ ਚੁਣੌਤੀ ਸੀ। ਦਸਤਾਵੇਜ਼ੀ ਸੀਮਾਵਾਂ। ਜਨਮ ਸਾਖੀਆਂ ਗੁਰੂ ਜੀ ਦੀ ਵਾਪਸੀ ਤੋਂ ਦਹਾਕਿਆਂ ਬਾਅਦ ਲਿਖੀਆਂ ਗਈਆਂ, ਜੋ ਇਤਿਹਾਸ ਅਤੇ ਪ੍ਰਸ਼ੰਸਾਤਮਕ ਕਹਾਣੀਆਂ ਦਾ ਮਿਸ਼ਰਣ ਹਨ। ਸਰੀਰਕ ਮੁਸ਼ਕਲ। ਭਾਈ ਮਰਦਾਨਾ, ਜੋ ਗੁਰੂ ਜੀ ਤੋਂ ਵੱਡੇ ਸਨ, ਨੂੰ ਸਫ਼ਰ ਦੀਆਂ ਮੁਸ਼ਕਲਾਂ ਸਹਿਣੀਆਂ ਪਈਆਂ, ਪਰ ਗੁਰੂ ਜੀ ਦੀ ਦੇਖਭਾਲ ਨੇ ਉਹਨਾਂ ਦੇ ਰਿਸ਼ਤੇ ਨੂੰ ਮਜ਼ਬੂਤ ਕੀਤਾ। ਪਹਿਲੀ ਉਦਾਸੀ ਦੀ ਵਿਰਾਸਤ। ਪਹਿਲੀ ਉਦਾਸੀ ਨੇ ਸਿੱਖੀ ਦੀ ਨੀਂਹ ਰੱਖੀ ਅਤੇ ਗੁਰੂ ਨਾਨਕ ਨੂੰ ਸਰਬ ਧਰਮੀ ਆਗੂ ਵਜੋਂ ਸਥਾਪਿਤ ਕੀਤਾ। ਇਸ ਦੌਰਾਨ ਰਚੇ ਸ਼ਬਦ, ਜਿਵੇਂ ਆਰਤੀ ਅਤੇ ਆਸਾ ਦੀ ਵਾਰ, ਸਿੱਖ ਗ੍ਰੰਥ ਦਾ ਹਿੱਸਾ ਬਣੇ। ਉਹਨਾਂ ਦੀਆਂ ਸਥਾਪਿਤ ਸੰਗਤਾਂ ਅਗਲੇ ਗੁਰੂਆਂ ਅਧੀਨ ਸਮੂਹ ਬਣੀਆਂ। ਹਰਿਦੁਆਰ, ਬਨਾਰਸ ਅਤੇ ਪੁਰੀ ਵਰਗੇ ਸਥਾਨ ਅੱਜ ਵੀ ਸਿੱਖਾਂ ਲਈ ਪਵਿੱਤਰ ਹਨ। ਸਿੱਟਾ: ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ ਇੱਕ ਪਰਿਵਰਤਨਕਾਰੀ ਯਾਤਰਾ ਸੀ, ਜਿਸ ਨੇ ਰੂਹਾਨੀ ਸੁਨੇਹੇ ਨੂੰ ਸਮਾਜਿਕ ਸੁਧਾਰ ਨਾਲ ਜੋੜਿਆ। ਸੱਜਣ ਵਰਗੇ ਡਾਕੂ ਨੂੰ ਸੁਧਾਰਨ ਤੋਂ ਲੈ ਕੇ ਜਗਨਨਾਥਪੁਰੀ ਦੇ ਪੁਜਾਰੀਆਂ ਨੂੰ ਨਿਮਰਤਾ ਸਿਖਾਉਣ ਤੱਕ, ਗੁਰੂ ਜੀ ਨੇ ਗੱਲਬਾਤ, ਸੰਗੀਤ ਅਤੇ ਸੰਕੇਤਕ ਕਾਰਵਾਈਆਂ ਨਾਲ ਲੋਕਾਂ ਨੂੰ ਰੱਬ ਦੀ ਏਕਤਾ ਅਤੇ ਮਨੁੱਖਤਾ ਦੀ ਸਾਂਝਾ ਵੱਲ ਜਗਾਇਆ। ਕੁਦਰਤੀ ਸੁਰੱਖਿਆ ਅਤੇ ਔਰਤ ਸਸ਼ਕਤੀਕਰਨ ਵਰਗੀਆਂ ਅਣਜਾਣ ਕਹਾਣੀਆਂ ਉਹਨਾਂ ਦੇ ਵਿਚਾਰ ਦੀ ਡੂੰਘਾਈ ਦਰਸਾਉਂਦੀਆਂ ਹਨ।
ਪਹਿਲੀ ਉਦਾਸੀ ਨੇ ਨਾ ਸਿਰਫ ਉਹਨਾਂ ਦਾ ਸੁਨੇਹਾ ਫੈਲਾਇਆ, ਸਗੋਂ ਇੱਕ ਅਜਿਹੀ ਸਿੱਖੀ ਦੀ ਨੀਂਹ ਰੱਖੀ ਜੋ ਪੰਜ ਸੌ ਸਾਲ ਬਾਅਦ ਵੀ ਜਾਰੀ ਹੈ। ਨੋਟ: ਜੇ ਤੁਸੀਂ ਕਿਸੇ ਖਾਸ ਸਥਾਨ, ਸ਼ਬਦ ਜਾਂ ਘਟਨਾ ਬਾਰੇ ਹੋਰ ਜਾਣਕਾਰੀ ਚਾਹੁੰਦੇ ਹੋ ਜਾਂ ਕਿਸੇ ਹਿੱਸੇ ਨੂੰ ਹੋਰ ਵਿਸਥਾਰ ਨਾਲ ਜਾਣਨਾ ਚਾਹੁੰਦੇ ਹੋ, ਮੈਨੂੰ ਦੱਸੋ।